ਲੈ ਵੀ ਮਿੱਤਰੋ ਅੱਜ ਤੁਹਾਨੂੰ 에어ਪੋਰਟ ਦਿਖਾਉਣੇ ਆ ਪਿੰਡ ਪੂਰੇ ਜ਼ਿਲ੍ਹਾ ਬਰਨਾਲਾ ਤੇ ਵੀਡੀਓ ਦੇ ਨਾਲ ਬਣੇ ਰਹੋ ਤੁਹਾਨੂੰ ਨੇ ਤਾਂ ਬਾਜਾਂ ਦਿਖਾਵਾਂਗੇ ਆਪਾਂ ਪੰਛੀਆਂ ਦੀਆਂ ਠੀਕ ਆ ਮਿੱਤਰੋ 에어ਪੋਰਟ ਦੇ ਉੱਪਰ ਫੁੱਲ ਬੂਟੇ ਲੱਗੇ ਹੋਣੇ ਤੁਹਾਨੂੰ ਪੂਰੀ ਲੋਕੇਸ਼ਨ ਦਿਖਾਵਾਂਗੇ ਇੱਥੇ ਵੀਜਾ ਪੱਕਾ ਲਾਦਾ ਇੱਥੇ ਫਿਊਜ਼ਲ ਨਹੀਂ ਆਉਂਦੀ ਹੈਗੀ ਕਿਸੇ ਬੰਦੇ ਦੀ ਆਜੋ ਮਿੱਤਰੋ ਤੁਹਾਨੂੰ ਦਿਖਾਉਣੇ ਆ ਪਿੰਡ ਬਰੌਣ ਪਿੰਡ ਦੀ ਝੀਲ ਆ ਸਾਡ ਤੇ ਇਹਦੇ ਵੀ ਦਰਸ਼ਨ ਕਰਾਵਾਂਗੇ ਬਾਕੀ ਤੁਹਾਨੂੰ ਪੰਛੀਆਂ ਦੀ ਬਾਤ ਸੁਣਾਉਣੇ ਆ 2 ਮਿੰਟ ਤੁਸੀਂ ਉਹ ਤੁਹਾਨੂੰ ਫਿਰ ਆਪਾਂ ਗੱਲਬਾਤ ਕਰਦੇ ਆ ਆਜੋ ਮਿੱਤਰੋ ਹਣ ਤੁਸੀਂ ਪੰਸੀਆਂ ਦੀ ਬਾਤ ਸੁਣ ਕੇ ਹਟੋ ਕਿੰਨਾ ਆਨੰਦ ਆਉਂਦਾ ਕਿੰਨੇ ਦਰਖਤ ਲੱਗੇ ਹੋਣੇ ਬਾਕੀ ਬਈ ਮੀਹ ਕਣੀ ਦੇ ਵਿੱਚ ਸੈੱਡ ਕੁਰਸੀਆਂ ਆ ਥਾਵਾਂ ਲਿਆ ਤੇ ਰੰਗ ਸਾਰਿਆਂ ਤੇ ਬਾਕੀ ਬੂਟੇ ਬਹੁਤ ਲੱਗੇ ਹੋਏ ਨੇ ਆਲ ਨੇ ਵੀ ਲੱਗੇ ਹੋਏ ਨੇ ਬਾਕੀ ਨਗਰ ਦੇ ਨੌਜਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹ ਪ੍ਰਾਲਾ ਕਰਦੇ ਨੇ ਬਾਕੀ ਹੋਰ ਪਿੰਡਾਂ ਦੇ ਵਿੱਚ ਵੀ ਆਪਾਂ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਪਹਿਲਾਂ ਆਪਾਂ ਆਪਣਾ ਪਿੰਡ ਦਿਖਾਇਆ ਅੱਲਾ ਇਹ ਗੱਲ ਕਹਿੰਦਾ ਤੂੰ ਆਪਣੇ ਪਿੰਡ ਦੇ ਏਅਰਪੋਰਟ ਨਹੀਂ ਦਿਖਾਇਆ ਦੂਜੇ ਪਿੰਡ ਤੇ ਦਿਖਾਉਣ ਆ ਗਿਆ